ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪ ਜੀ ਨੂੰ ਦੱਸਣ ਲੱਗੇ ਹਾਂ ਵੀ ਸ੍ਰੀ ਅਖੰਡ ਪਾਠ ਸਾਹਿਬ ਜੋ ਪਾਠੀ ਸਿੰਘ ਡਿਊਟੀਆਂ ਲਾਉਂਦੇ ਹਨ, ਉਹ ਡਿਊਟੀ ਦੇ ਵਿੱਚ ਕਿੰਨੇ ਅੰਗ ਕਰਨ, ਕਿਉਂਕਿ ਕਈ ਸੰਗਤਾਂ ਨੂੰ ਨਹੀਂ ਪਤਾ ਹੁੰਦਾ ਤੇ ਜਦੋਂ ਦੱਸੀਦਾ ਹੈ ਤੇ ਉਦੋਂ ਸੁਣ ਕੇ ਬੜੇ ਹੈਰਾਨ ਹੁੰਦੀਆਂ ਹਨ ਸੰਗਤਾਂ ਵੀ ਸਾਨੂੰ ਤੇ ਪਤਾ ਹੀ ਨਹੀਂ ਸੀ। ਜੇ 2 ਘੰਟਿਆਂ ਦੀ ਡਿਊਟੀ ਹੈ ਪਾਠੀ ਸਿੰਘ ਦੀ, 60 ਅੰਗ ਜ਼ਰੂਰੀ ਉਹਨੂੰ ਕਰਨੇ ਬਣਦੇ ਹਨ, ਜੇ ਸਵੇਰੇ ਸ਼ਾਮ ਮੈਕ ਨਹੀਂ ਲੱਗਦਾ। ਅਗਰ ਜੇ ਸਵੇਰੇ ਸ਼ਾਮ ਮੈਕ ਲੱਗਦਾ ਹੈ, ਫਿਰ ਜਿਹੜਾ ਪੁਰਾਣਾ ਪਾਠੀ ਆ, ਉਹ 70-75 ਅੰਗ ਵੀ ਕਰ ਦਿੰਦਾ ਹੈ। 5-5, 7-7 ਅੰਗ ਵੱਧ ਕਰੀ ਜਾਣ ਤੇ ਉਹ ਮੈਕ ਵਾਲੇ ਦੀ ਜੋ 10-15 ਅੰਗ ਘਟਦੇ ਹਨ, ਜਿਸ ਤਰ੍ਹਾਂ ਮੈਕ ਵਾਲਾ 2 ਘੰਟਿਆਂ ਦੇ ਵਿੱਚ 40-45 ਅੰਗ ਕਰ ਸਕਦਾ ਹੈ, ਠਹਿਰਾ ਕੇ ਬਾਣੀ ਸੰਗਤ ਨੂੰ ਸੁਣਾ ਕੇ। ਕਿਉਂਕਿ ਕਈ ਵਾਰਾਂ ਵੇਖਣ ਨੂੰ ਇਹ ਹੁੰਦਾ ਹੈ, ਜੋ ਪਾਠ ਲੇਟ ਹੋਵੇ ਤੇ ਮੈਕ ਵਾਲੇ ਦੀ ਜਿਹਦੀ ਡਿਊਟੀ ਹੁੰਦੀ ਹੈ, ਉਹਨੂੰ ਫਿਰ ਛੇਤੀ ਛੇਤੀ ਪਾਠ ਕਰਨਾ ਪੈਂਦਾ ਹੈ। ਤੇ ਸੰਗਤ ਨੂੰ ਨਾ ਪਤਾ ਹੋਣ ਕਰਕੇ ਉਹ ਸੰਗਤ ਕਹਿੰਦੀ ਹੈ ਵੀ ਬੜਾ ਪਾਠ ਅੱਜ ਬਾਬਾ ਜੀ ਤੇਜ਼ ਕੀਤਾ ਹੈ, ਸਮਝ ਨਹੀਂ ਆਉਂਦੀ ਸੀ। ਉਹ ਮੈਕ ਵਾਲੇ ਦਾ ਕਸੂਰ ਨਿਕਲਦਾ ਹੈ, ਪਰ ਜਿਹੜਾ ਉਹ ਤੋਂ ਪਹਿਲੋਂ ਹੈ, ਜੇ ਉਹਨੇ ਅੰਗ ਪੂਰੇ ਨਹੀਂ ਕੀਤੇ ਜਾਂ ਉਹਨੇ 40-45 ਦੀ ਥਾਂ ਤੇ 20 ਅੰਗ ਹੀ ਕੀਤੇ, ਕਿਉਂਕਿ ਅੱਜ ਇਹ ਚੱਲਣ ਬਣ ਗਿਆ ਹੈ ਵੀ ਪਾਠ ਦੀ ਭਾਵੇਂ ਸੁੱਧਤਾ ਨਾ ਹੋਵੇ, ਪਰ ਆਵਾਜ਼ ਆਪਾਂ ਵੇਹਨੇ ਹਾਂ ਵੀ ਆਵਾਜ਼ ਕਿੰਨੀ ਪਿਆਰੀ ਹੈ। ਪਰ ਜੇ ਪਾਠੀ ਸਿੰਘ ਲਗਾ ਮਾਤਰਾ ਲਾ ਕੇ ਪਾਠ ਨਹੀਂ ਕਰਦਾ, ਤੇ ਉਹ ਭਾਵੇਂ ਜਿੰਨੀਆਂ ਮਰਜ਼ੀਆਂ ਹੇਕਾਂ ਲਾਈ ਜਾਵੇ, ਉਹ ਸੰਗਤ ਨੂੰ ਤੇ ਗੁੰਮਰਾਹ ਕਰ ਸਕਦਾ ਹੈ, ਜਿਨ੍ਹਾਂ ਨੂੰ ਨਹੀਂ ਪਤਾ ਸੰਥਿਆ ਬਾਰੇ, ਉਹਨਾਂ ਤੋਂ ਤੇ ਵਾਹਵਾ ਵਾਹਵਾ ਲੈ ਸਕਦਾ ਹੈ, ਪਰ ਵੱਡੀ ਸਟੇਜ ਤੇ ਜਾਂ ਜਿਹੜੇ ਸੂਝਵਾਨ ਪਾਠੀ ਹਨ, ਉਹਨਾਂ ਦੀ ਨਿਗਾਹ ਵਿੱਚ ਉਹਨਾਂ ਨੂੰ ਪਤਾ ਹੁੰਦਾ ਵੀ ਕਿਸ ਤਰ੍ਹਾਂ ਦਾ ਹੈ, ਕਿਹੜੀਆਂ ਲਗਾ ਮਾਤਰਾ ਲਾ ਰਿਹਾ, ਕਿਹੜੀਆਂ ਨਹੀਂ ਲਾ ਰਿਹਾ। ਸੋ ਸੰਗਤ ਨੂੰ ਬੇਨਤੀ ਹੈ ਵੀ ਉਹਨਾਂ ਦੀ ਗਿਆਨ ਵਾਸਤੇ ਵੀ 60 ਅੰਗ 2 ਘੰਟਿਆਂ ਦੇ ਵਿੱਚ, ਅਗਰ ਜੇ 2.5 ਘੰਟਿਆਂ ਡਿਊਟੀ ਹੈ ਤੇ 75 ਅੰਗ ਪਾਠੀ ਸਿੰਘ ਨੂੰ ਇੱਕ ਨੂੰ ਕਰਨੇ ਪੈਂਦੇ ਡਿਊਟੀ ਵਿੱਚ। ਜਿਹੜੇ ਪੁਰਾਣੇ ਪਾਠੀ ਹਨ, ਉਹ 80, 2.5 ਘੰਟਿਆਂ ਵਿੱਚ 100 ਅੰਗ ਵੀ ਕਰ ਦਿੰਦੇ ਹਨ। ਤੇ ਦੂਸਰੀ ਬੇਨਤੀ ਇਹ ਹੈ ਵੀ ਆਪਣੇ ਮਨਾਂ ਵਿੱਚ ਇਹ ਵਹਿਮ ਪਿਆ ਹੋਇਆ ਹੈ ਵੀ 48 ਘੰਟਿਆਂ ਦੇ ਵਿੱਚ ਹੀ ਭੋਗ ਪੈਣਾ ਚਾਹੀਦਾ ਹੈ। ਪਰ ਆਪਾਂ ਵੇਖੀਏ, ਕਿਤੇ ਨਹੀਂ ਲਿਖਿਆ ਵੀ 48 ਘੰਟਿਆਂ ਵਿੱਚ ਹੀ ਭੋਗ ਪਾਓ। ਗੁਰਬਾਣੀ ਸਹਿਜ ਨਾਲ ਪੜ੍ਹੋ।
ਜੇ 48 ਵਿੱਚ ਹੀ ਪਾਉਣਾ ਹੈ ਤੇ ਆਪਾਂ ਤੇ ਫਿਰ 1 ਘੰਟਾ ਪਹਿਲੋਂ ਪਾ ਦਿੰਦੇ ਹਾਂ। ਜਿਸ ਤਰ੍ਹਾਂ 11 ਵਜੇ ਆਰੰਭ ਹੋਇਆ ਤੇ ਤੀਜੇ ਦਿਨ ਆਪਾਂ 10 ਵਜੇ ਭੋਗ ਪਾ ਦਿੰਦੇ ਹਾਂ, ਫਿਰ ਤੇ 11 ਵਜੇ ਪੂਰੇ ਪੈਣਾ ਚਾਹੀਦਾ। ਸੋ ਇਹ ਵਹਿਮ ਭਰਮ ਛੱਡੀਏ ਤੇ ਗੁਰੂ ਦੇ ਨਾਲ ਜੁੜਨਾ ਕਰੀਏ। ਜੋ ਗੁਰਬਾਣੀ ਸਾਨੂੰ ਕਹਿੰਦੀ ਹੈ, ਸੋ ਉਹਦੇ ਨਾਲ ਜੁੜੀਏ। ਵੱਧ ਤੋਂ ਵੱਧ ਇਹ ਵੀਡੀਓ ਨੂੰ ਸ਼ੇਅਰ ਕਰੋ ਤੇ ਜਰੂਰ ਸੁਣੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।